ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਵੈੜ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਸੁਖਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
9878809216 ਬਾਈ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਬਾਈ।
ਕਿੰਨੇ ਕੁ ਵਜੇ ਸੂਈ ਆ?
ਇਹ ਬਾਈ ਰਾਤ ਤੜਕੇ ਸੂਈ ਆ 4 ਵਜੇ।
ਜੇਰੇ ਦੀ ਆ ਬਈ ਹਨਾ?
ਇਹ ਹਾਂ ਬਾਈ, ਜੇਰ ਵੀ ਰੋਕਿਆ।
ਬੱਚਾ ਦਿੱਤਾ ਇਹਨੇ ਬੱਚੀ।
ਬੱਚੀ ਆ ਬਾਈ ਮਗਰ।
ਸੀਮਾ ਤਾਂ ਨਹੀਂ ਪੁੱਛਿਆ ਕਿਹੜਾ ਲੱਗਿਆ ਬਾਈ?
ਸੀਮਨ ਨਹੀਂ ਪੁੱਛਿਆ ਬਾਈ ਕਿਹੜਾ ਯਾਰ।
ਦੁੱਧ ਚੋਇਆ ਕੁਛ ਕਿ ਨਹੀਂ ਚੋਇਆ?
ਦੁੱਧ ਬਾਈ ਹੁਣ ਚੋਤਾ, ਉਹ ਬੱਚੀ ਚੰਘਾਤਾ, 2-2.5 ਕਿਲੋ ਕੱਢਤਾ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂ?
ਅੰਦਾਜ਼ਾ ਹੈ ਬਾਈ, ਪਹਿਲਾਂ ਨਾ 24 ਕਿਲੋ ਦੁੱਧ ਚੋਇਆ।
ਠੀਕ ਹੈ, ਵੀ ਐਤਕੀ ਅੰਦਾਜ਼ਾ?
ਹਾਂ, ਐਤਕੀਂ ਅੰਦਾਜ਼ਾ ਹੈ ਬਾਈ 25-26 ਕਿਲੋ ਮੰਨ ਲਓ, ਜੇ ਹਿਸਾਬ ਨਾਲ ਗਰਮੀ ਉਹ 30 ਪਲੱਸ ਹੋਣੀ ਚਾਹੀਦੀ ਹੈ।
ਮੁੱਲ ਇਹਦਾ ਕੀ ਰੱਖਿਆ?
ਮੁੱਲ ਬਾਈ 95,000 ਰੁਪਏ।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰਦੇ ਆ ਬਾਈ ਨੰਬਰ।
ਧਾਰਾ ਧੂਰਾ ਇੱਕ ਨੰਬਰ।
ਹਾਂ ਬਾਈ, ਓਕੇ, ਮੈਂ ਧਾਰਾ ਮਾਰ ਕੇ।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ, ਮੋਟਾ ਮੋਟਾ ਚੋਣਾ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਹੈ ਨਾ। ਤੇ ਮੂਹਰਲੇ ਥਣਾਂ ਮਾਰ ਦੀ ਧਾਰਾ। ਸੋ ਦੇਖੋ ਧਾਰਾ ਧੂਰਾ ਇੱਕ ਨੰਬਰ ਆ ਤੇ ਬਾਕੀ ਗਾਲਾ ਵਗੈਰਾ ਵੀ ਖੜੀ ਕਰਦੀ ਹੈ। ਤੇ 95,000 ਚ ਵੀਰੇ ਮਾਨਤਾਨ ਆਪਾਂ ਕਰ ਦਾਂਗੇ ਹਨਾ?
ਹਾਂ ਬਾਈ, 95,000 ਤੋਂ ਮਾਨਤਾਨ ਕਰਦੇ ਆ।
ਬੱਚੀ ਪਿੱਛੇ ਆ, ਸੂਈ ਸਵਾਈ ਆ, ਚਾਰੇ ਥਣ ਓਕੇ ਆ, ਧੂਰੀ ਬਾਹਰ ਨੂੰ।
ਬੱਚੀ ਮਗਰ ਆ ਬਾਈ। ਹਾਂ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਵੈੜ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹਵਾਨਾ, ਦੂਜਾ ਸੂਆ ਸੂਈ ਸਵਾਈ, ਧਾਰਾ ਓਕੇ ਆ, ਜੇਰ ਬਿਲਕੁਲ ਓਕੇ ਆ, ਬੱਚਾ ਇਹਦੇ ਪਿੱਛੇ ਫੀਮੇਲ ਕਾਫ ਆ। 95,000 ਰੁਪਇਆ ਡਿਮਾਂਡ ਆ। ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਗੁੰਜਾਇਸ਼ ਇਹਦੇ ਵਿੱਚ ਹੋ ਜੂਗੇ, ਮਾਲਕ ਵੀਰ ਵੱਲੋਂ ਕੀਤੀ ਗਈ ਇੱਕ ਡਿਮਾਂਡ ਆ। ਥਣਾਂ ਦੀ ਸਾਫ ਆ, ਜੇਰ ਆ ਪਈ ਆ, ਬੱਚਾ ਉਹ ਪਿਆ, ਧਾਰਾ ਮਾਰ ਕੇ ਦਿਖਾ ਦਿਆਂ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।